ਅੱਗੇ ਗੁਰੂ ਰਵਿਦਾਸ ਮਹਾਰਾਜ ਹੁਣ ਇਹਨਾਂ ਦਾ ਜਿਹੜਾ ਹੰਕਾਰ ਹੈ ਨਾ, ਹੰਕਾਰ ਨੂੰ ਸਦਾ ਲਈ ਮਿੱਟੀ ਦੇ ਵਿੱਚ ਦਫਨ ਕਰਨ ਲੱਗੇ ਨੇ। ਕੀ ਕਹਿੰਦੇ ਨੇ? ਵੇਖੋ, ਗੁਰੂ ਰਵਿਦਾਸ ਪਾਤਸ਼ਾਹ ਜੀ ਦਾ ਜਿਹੜਾ ਜਨਮ ਹੋਇਆ ਨਾ, ਉਹ ਬਨਾਰਸ ਦੇ ਵਿੱਚ ਹੋਇਆ। ਬਨਾਰਸ ਉਸ ਸਮੇਂ ਪੰਡਤਾਂ ਦਾ, ਬ੍ਰਾਹਮਣਾਂ ਦਾ ਗੜ੍ਹ ਸੀ ਤੇ ਬ੍ਰਾਹਮਣ ਆਪਣੇ ਕਰਮ ਧਰਮ ਕਰਿਆ ਕਰਦੇ ਸਨ, ਦੂਜਿਆਂ ਨੂੰ ਟਿੱਚ ਸਮਝਦੇ ਸਨ। ਸਾਰੇ ਬ੍ਰਾਹਮਣ ਨਹੀਂ, ਕੁਝ ਕੁ ਸਨ। ਤੇ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਉੱਥੇ ਰਹਿੰਦੇ ਨੇ ਹੁਣ। ਤੇ ਗੁਰੂ ਪਿਆਰਿਓ, ਸਤਿਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਹੁਣ ਉਸ ਬਨਾਰਸ ਦੇ ਵਿੱਚ ਜਿੱਥੇ ਬ੍ਰਾਹਮਣ ਰਹਿੰਦੇ ਨੇ, ਆਪਣੇ ਕਰਮ ਧਰਮ ਕਰਦੇ ਨੇ, ਉਸੇ ਬਨਾਰਸ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੀਆਂ ਉਦਾਹਰਨਾਂ ਦੇ ਕੇ ਉਹਨਾਂ ਨੂੰ ਸਮਝਾਉਣਾ ਕਰਦੇ ਨੇ। ਕੀ ਕਹਿੰਦੇ ਨੇ? ਸੁਰਸਰੀ ਸਲਲ ਕ੍ਰਿਤ ਬਾਰਨੀ ਰੇ, ਸੰਤ ਜਨ ਕਰਤ ਨਹੀਂ ਪਾਨੰ। ਸੁਰਸਰੀ ਦਾ ਅਰਥ ਹੈ ਗੰਗਾ। ਤੇ ਗੁਰੂ ਪਿਆਰਿਓ, ਗੰਗਾ ਇੱਕ ਨਦੀ ਹੈ ਜਿਨ੍ਹਾਂ ਨੂੰ ਸਾਡੇ ਹਿੰਦੂ ਭਾਈਚਾਰੇ ਦੇ ਲੋਕ ਗੰਗਾ ਮਾਤਾ ਜੀ ਕਹਿੰਦੇ ਨੇ। ਸਲਲ ਦਾ ਅਰਥ ਹੈ ਜਲ, ਪਾਣੀ, ਗੰਗਾ ਦਾ ਜਲ। ਕ੍ਰਿਤ ਦਾ ਅਰਥ ਹੈ ਬਣਾਉਣਾ, ਕਿਰਤ ਕਰਨਾ, ਬਣਾ ਦੇਣਾ। ਬਾਰਨੀ ਦਾ ਅਰਥ ਹੈ ਸ਼ਰਾਬ। ਤੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਸੰਤ ਜਨ ਕਰਤ ਨਹੀਂ ਪਾਨੰ। ਉਦਾਹਰਨ ਦਿੰਦੇ ਨੇ, ਪੰਡਤ ਜੀ, ਬ੍ਰਾਹਮਣ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਪੰਡਤ ਕਹਿੰਦੇ ਦੱਸੋ। ਕਹਿੰਦੇ ਜੇਕਰ ਗੰਗਾ ਦਾ ਜਲ ਲਿਆਂਦਾ ਜਾਵੇ, ਉਹ ਗੰਗਾ ਦੇ ਜਲ ਦੀ ਸ਼ਰਾਬ ਬਣਾ ਦਿੱਤੀ ਜਾਵੇ, ਕੀ ਤੁਸੀਂ ਪੀਓਗੇ? ਕੀ ਉਹ ਕਿਸੇ ਦੇ ਪੀਣ ਯੋਗ ਹੈ? ਸੁਰਸਰੀ ਸਲਲ ਕ੍ਰਿਤ ਬਾਰਨੀ ਰੇ, ਸੰਤ ਜਨ ਕਰਤ ਨਹੀਂ ਪਾਨੰਗ। ਇਹ ਉਹਨਾਂ ਨੇ ਵੀ ਕਹਿ ਦਿੱਤਾ ਵੀ ਉਹ ਰੱਬ ਦੇ ਪਿਆਰੇ ਨਹੀਂ ਪੀਣਗੇ। ਕਹਿੰਦੇ ਕੋਈ ਵੀ ਨਹੀਂ ਪੀਏਗਾ। ਸ਼ਰਾਬ ਤਾਂ ਸ਼ਰਾਬ ਹੈ ਨਾ, ਨਸ਼ਾ ਤਾਂ ਨਸ਼ਾ ਹੈ ਨਾ, ਜਿਹੜੇ ਮਰਜ਼ੀ ਜਲ ਦਾ ਬਣਾਇਆ ਜਾਵੇ। ਕੋਈ ਵੀ ਧਾਰਮਿਕ ਸਥਾਨ 'ਤੇ ਜਾ ਕੇ ਤੁਸੀਂ ਜਲ ਲੈ ਆਓ, ਘਰੇ ਲਿਆ ਕੇ ਉਹਦੀ ਸ਼ਰਾਬ ਕੱਢ ਲਓ ਅਤੇ ਕਹੋ ਵੀ ਉਹ ਤਾਂ ਅੰਮ੍ਰਿਤ ਬਣ ਗਿਆ, ਨਹੀਂ, ਉਹ ਸ਼ਰਾਬ ਬਣ ਜਾਏਗੀ, ਅੰਮ੍ਰਿਤ ਨਹੀਂ ਰਹੇਗਾ। ਅਤੇ ਗੁਰੂ ਰਵਿਦਾਸ ਮਹਾਰਾਜ ਇਹੀ ਗੱਲ ਕਹਿੰਦੇ ਨੇ, ਕਹਿੰਦੇ ਉਹ ਜਲ ਤੋਂ ਜੇ ਸ਼ਰਾਬ ਬਣਾ ਦਿੱਤੀ ਜਾਵੇ ਤਾਂ ਰੱਬ ਦੇ ਪਿਆਰੇ ਪੀਂਦੇ ਨਹੀਂ। ਕਿਉਂ? ਕਿਉਂਕਿ ਉਹ ਪੀਣ ਜੋਗੀ ਨਹੀਂ ਰਹਿੰਦੀ। ਅਤੇ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੰਕਾਰ ਹੈ ਨਾ ਜਿਹੜਾ, ਕਹਿੰਦੇ ਹਾਂਜੀ ਹੰਕਾਰ ਤਾਂ ਹੰਕਾਰ ਹੈ, ਭਾਵੇਂ ਉੱਚੀ ਜਾਤ ਦਾ ਕਿਉਂ ਨਾ ਹੋਵੇ। ਜਿਵੇਂ ਸ਼ਰਾਬ ਤਾਂ ਸ਼ਰਾਬ ਹੈ, ਭਾਵੇਂ ਗੰਗਾ ਦੇ ਜਲ ਦੀ ਕਿਉਂ ਨਾ ਹੋਵੇ। ਆਖੋ ਸਤਨਾਮ। ਮਹਾਰਾਜ ਕਹਿੰਦੇ ਤੁਸੀਂ ਕਹਿੰਦੇ ਹੋ ਸਾਡੀ ਜਾਤ ਉੱਚੀ ਹੈ, ਜਾਤ ਉੱਚੀ ਨਹੀਂ, ਤੁਹਾਡੇ ਅੰਦਰ ਹੰਕਾਰ ਹੈ, ਹੰਕਾਰ ਬੋਲਦਾ। ਤੇ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਸਪਸ਼ਟ ਕਹਿ ਦਿੱਤਾ, ਕਿਸੇ ਤੋਂ ਨਹੀਂ ਡਰੇ। ਅਜੇ ਅਸੀਂ ਤਾਂ ਸਟੇਜਾਂ 'ਤੇ ਬੋਲਣ ਲੱਗੇ ਡਰਦੇ ਹਾਂ ਵੀ ਲੋਕ ਕੀ ਕਹਿਣਗੇ, ਗਲ ਪੈ ਜਾਣਗੇ, ਬੋਲਣਗੇ, ਪਰ ਗੁਰੂ ਰਵਿਦਾਸ ਮਹਾਰਾਜ ਨਹੀਂ ਡਰਦੇ। ਉਹ ਕਹਿੰਦੇ ਜੇ ਗੰਗਾ ਦੇ ਜਲ ਦੀ ਸ਼ਰਾਬ ਬਣਾ ਲਈ ਜਾਵੇ ਤਾਂ ਲੋਕ ਨਹੀਂ ਪੀਣਗੇ, ਰੱਬ ਦੇ ਪਿਆਰੇ ਨਹੀਂ ਪੀਣਗੇ, ਕਿਉਂਕਿ ਪੀਣ ਜੋਗੀ ਨਹੀਂ ਰਹਿੰਦੀ, ਜੀਵਨ ਬਰਬਾਦ ਕਰ ਦਿੰਦੀ ਹੈ। ਭਾਵੇਂ ਕਿ ਗੰਗਾ ਦੇ ਜਲ ਦੀ ਹੈ, ਕਹਿੰਦੇ ਹੰਕਾਰ ਵੀ ਬਰਬਾਦ ਕਰ ਦਿੰਦਾ, ਭਾਵੇਂ ਉੱਚੀ ਜਾਤ ਦਾ ਕਿਉਂ ਨਾ ਹੋਵੇ। ਆਖੋ ਸਤਨਾਮ। ਇਹ ਸਤਿਗੁਰ ਸਮਝਾਉਂਦੇ ਨੇ। ਫਿਰ ਅਗਲੀ ਉਦਾਹਰਨ ਦਿੰਦੇ ਨੇ, ਸੁਰ ਸਰੀ ਮਿਲਤ ਨਹਿ ਹੋਏ ਆਨੰ, ਸੁਰਾ ਅਪਵਿੱਤਰ ਨਤ ਅਵਰ ਜਲ ਰੇ। ਸੁਰਸਰੀ ਮਿਲਤ ਨਹਿ ਹੋਏ ਆਨੰ। ਗੁਰੂ ਪਿਆਰੇ, ਹੁਣ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਪੰਡਤ ਜੀ ਹੰਕਾਰ ਤਿਆਗਣਾ ਪਏਗਾ, ਛੱਡਣਾ ਪਏਗਾ। ਫਿਰ ਸਤਿਗੁਰ ਗੰਗਾ ਜਲ ਦੀ ਉਦਾਹਰਨ ਦਿੰਦੇ ਨੇ, ਕਹਿੰਦੇ ਜਿਵੇਂ ਗੰਗਾ ਦਾ ਜਲ ਹੈ, ਗੰਗਾ ਦਾ ਪਾਣੀ ਹੈ ਨਾ, ਸੁਰਸਰੀ ਮਿਲਤ ਨਹਿ ਹੋਏ ਆਨੰਦ। ਤੇ ਪਹਿਲਾਂ ਉਦਾਹਰਨ ਦਿੰਦੇ ਨੇ ਸੁਰਾ ਅਪਵਿੱਤਰ ਨਤ ਅਵਰ ਜਲ ਰੇ। ਕਹਿੰਦੇ ਸ਼ਰਾਬ ਲੈ ਆਓ ਜਿੱਥੋਂ ਮਿਲਦੀ ਹੈ, ਉਦਾਹਰਨ ਦਿੰਦੇ ਨੇ, ਲੈ ਕੇ ਨਹੀਂ ਆਉਣੀ, ਉਦਾਹਰਨ ਦਿੰਦੇ ਨੇ। ਕਹਿੰਦੇ ਠੀਕ ਹੈ ਜੀ। ਕਹਿੰਦੇ ਹੋਰ ਜਿੰਨੇ ਗੰਦੇ ਜਲ ਨੇ, ਪਾਣੀ ਨੇ, ਸਾਰੇ ਇਕੱਠੇ ਕਰ ਲਓ। ਕਹਿੰਦੇ ਫੇਰ, ਕਹਿੰਦੇ ਸਾਰਿਆਂ ਨੂੰ ਜਦੋਂ ਤੁਸੀਂ ਗੰਗਾ ਜਲ ਵਿੱਚ ਪਾ ਦੋਗੇ ਨਾ, ਗੰਗਾ ਜਲ ਨੇ ਸਾਰੇ ਹੀ ਪਵਿੱਤਰ ਕਰ ਦੇਣੇ। ਆਖੋ ਸਤਨਾਮ। ਕਿਉਂਕਿ ਗੰਗਾ ਜਲ ਨੇ ਜਿੰਨਾ ਤੁਸੀਂ ਉਹਦੇ ਵਿੱਚ ਗੰਦਾ ਪਾਣੀ, ਆਪਾਂ ਵੇਖਿਆ ਨਾ ਜਿਹੜੇ ਉੱਧਰ ਦੇ ਸ਼ਹਿਰਾਂ ਦਾ, ਅੱਗੇ ਜਾ ਕੇ ਤੁਸੀਂ ਉੱਧਰ ਵੇਖੋ ਸੀਵਰੇਜ ਪਏ ਹੋਏ ਨੇ, ਜਾਂ ਪਾਣੀ ਹੈ, ਜਾਂ ਨਹਿਰਾਂ ਦਾ ਪਾਣੀ ਹੈ, ਮੀਂਹਾਂ ਦਾ ਪਾਣੀ ਹੈ, ਕੋਈ ਵੀ ਜਲ ਹੈ ਜਿਹੜਾ ਉਹਦੇ ਵਿੱਚ ਜਾਂਦਾ ਵਾ, ਤਾਂ ਗੁਰੂ ਪਿਆਰੋ ਸਾਰਾ ਸਾਫ਼ ਹੋਈ ਜਾਂਦਾ। ਇਹ ਤਾਕਤ ਹੈ। ਗੁਰੂ ਰਵਿਦਾਸ ਮਹਾਰਾਜ ਕਹਿੰਦੇ ਜਿਵੇਂ ਗੰਗਾ ਜਲ ਦੇ ਵਿੱਚ ਜਿੰਨੇ ਮਰਜ਼ੀ ਗੰਦੇ ਪਾਣੀ ਕਿਉਂ ਨਾ ਹੋਣ, ਜਦੋਂ ਪਾ ਦਿੱਤੇ ਜਾਣ ਉਹ ਸਾਫ਼ ਬਣ ਜਾਂਦੇ ਨੇ। ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਲੜ ਲੱਗੋ। ਜਦੋਂ ਤੁਸੀਂ ਰੱਬ ਦੇ ਨਾਲ ਜੁੜੋਗੇ ਨਾ, ਜਿਹੜਾ ਤੁਹਾਡਾ ਉੱਚੀ ਜਾਤ ਦਾ ਹੰਕਾਰ ਚੱਕੀ ਫਿਰਦੇ ਹੋ, ਇਹ ਗੰਦਾ ਜਲ ਜਿਹੜਾ, ਇਹ ਗੰਦਾ ਪਾਣੀ ਹੈ, ਇਹ ਸ਼ਰਾਬ ਹੈ ਹੰਕਾਰ, ਇਹਨੂੰ ਜਦੋਂ ਤੁਸੀਂ ਗੰਗਾ ਦੇ ਵਿੱਚ ਪਾਓਗੇ, ਭਾਵ ਰੱਬ ਦੇ ਨਾਲ ਮਿਲਾਉਂਗੇ, ਇਹ ਹੰਕਾਰ ਨੇ ਵੀ ਖਤਮ ਹੋ ਜਾਣਾ। ਆਖੋ ਸਤਨਾਮ। ਜਿਵੇਂ ਗੰਗਾ ਦੇ ਵਿੱਚ ਜਿੰਨੇ ਗੰਦੇ ਪਾਣੀ ਨੇ ਜਦੋਂ ਜਾ ਕੇ ਪੈਂਦੇ ਨੇ ਉਹ ਸਾਫ਼ ਹੋ ਜਾਂਦੇ ਨੇ, ਇਸੇ ਤਰ੍ਹਾਂ ਰੱਬ ਦੇ ਨਾਲ ਮਿਲਾਪ ਕਰਨ ਦੇ ਨਾਲ ਜਿੰਨੇ ਮਰਜ਼ੀ ਭੈੜੇ ਔਗਣ ਕਿਉਂ ਨਾ ਹੋਣ, ਜੀਵਨ ਦੇ ਵਿੱਚ ਹੰਕਾਰ ਕਿਉਂ ਨਾ ਹੋਵੇ, ਲੋਭ ਕਿਉਂ ਨਾ ਹੋਵੇ, ਜਦੋਂ ਅਸੀਂ ਰੱਬ ਨਾਲ ਮਿਲਾਪ ਕਰਾਂਗੇ ਇਹ ਜੀਵਨ ਵਿੱਚੋਂ ਖਤਮ ਹੋ ਜਾਣਗੇ। ਤੇ ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ, ਤਰ ਤਾਰ ਅਪਵਿੱਤਰ ਕਰ ਮਾਨੀਐ ਰੇ, ਜੈਸੇ ਕਾਗਰਾ ਕਰਤ ਵਿਚਾਰੰ। ਤਰ ਤਾਰ, ਇੱਕ ਦਰਖਤ ਹੈ ਜਿਹਨੂੰ ਤਾੜੀ ਦਾ ਰੁੱਖ ਕਿਹਾ ਜਾਂਦਾ ਹੈ। ਉਹ ਤਾੜੀ ਦੇ ਰੁੱਖ ਦੀ ਨਾ ਇੱਕ ਅਜਿਹੀ ਸ਼ਰਾਬ ਦੇ ਟਾਈਪ ਨਸ਼ਾ ਬਣਾਇਆ ਜਾਂਦਾ, ਉਹ ਵੀ ਜਦੋਂ ਪੀਂਦੇ ਨੇ ਨਾ ਲੋਕ ਤਾੜੀ ਦੇ ਦਰਖਤ ਵਾਲਾ ਪਾਣੀ ਹੈ ਜਾਂ ਜੋ ਬਣਾਇਆ ਜਾਂਦਾ, ਉਹ ਨਸ਼ਾ ਚੜ੍ਹਾ ਦਿੰਦਾ ਬੰਦੇ ਨੂੰ। ਅਤੇ ਗੁਰੂ ਰਵਿਦਾਸ ਮਹਾਰਾਜ ਉਹਦੀ ਗੱਲ ਕਰਦੇ ਨੇ, ਕਹਿੰਦੇ ਹੁਣ ਉਹ ਤਾੜੀ ਦੇ ਦਰਖਤ ਤੋਂ ਉਹਦਾ ਅੱਕ ਲਾਹ ਕੇ ਉਹਨੂੰ ਚੰਗੀ ਤਰ੍ਹਾਂ ਛਾਂਗ ਕੇ ਉਹਦਾ ਕਾਗਜ਼ ਬਣਾਇਆ ਜਾਂਦਾ। ਕੀ ਉਹ ਕਾਗਜ਼ ਜਿਹੜਾ ਤਾੜੀ ਦੇ ਦਰਖਤ ਵਾਲਾ, ਕੀ ਉਹ ਪਵਿੱਤਰ ਮੰਨਿਆ ਜਾਏਗਾ? ਸਾਰੇ ਕਹਿੰਦੇ ਨਹੀਂ ਮੰਨਿਆ ਜਾਏਗਾ, ਕਿਉਂਕਿ ਜਿਹੜਾ ਦਰਖਤ ਹੈ ਉਹ ਨਸ਼ੇ ਵਾਲਾ ਦਰਖਤ ਹੈ। ਜਦੋਂ ਕੋਈ ਉਹ ਦਰਖਤ ਦੇ ਛੱਕਾਂ ਨੂੰ ਜਾਂ ਉਹਨੂੰ ਛਿੱਲ ਕੇ ਪਾਣੀ ਵਿੱਚ ਉਬਾਲ ਕੇ ਪੀ ਲਵੇ ਤਾਂ ਨਸ਼ਾ ਚੜ੍ਹ ਜਾਂਦਾ। ਹੁਣ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਜੇ ਉਹੀ ਦਰਖਤ ਨੂੰ ਛਿੱਲ ਕੇ ਉਹਦਾ ਕਾਗਜ਼ ਬਣਾ ਲਿਆ ਜਾਵੇ, ਕੀ ਉਹ ਕਾਗਜ਼ ਸਾਫ਼ ਸੁਥਰਾ ਮੰਨਿਆ ਜਾਏਗਾ, ਪਵਿੱਤਰ ਮੰਨਿਆ ਜਾਏਗਾ? ਉਹ ਕਹਿੰਦੇ ਨਹੀਂ। ਕਹਿੰਦੇ ਜੇ ਉਹੀ ਕਾਗਜ਼ ਦੇ ਉੱਤੇ ਤਾੜੀ ਦੇ ਦਰਖਤ ਦਾ ਜਿਹੜਾ ਕਾਗਜ਼ ਬਣਾਇਆ, ਜੇ ਉਹਦੇ ਉੱਤੇ ਰੱਬ ਦਾ ਨਾਮ ਦਾ ਲਿਖ ਦਿੱਤਾ ਜਾਵੇ, ਫਿਰ ਪਵਿੱਤਰ ਰਹੇਗਾ ਕਿ ਨਹੀਂ ਰਹੇਗਾ? ਆਖੋ ਸਤਨਾਮ। ਫਿਰ ਕਹਿੰਦੇ ਪਵਿੱਤਰ ਹੋ ਜਾਏਗਾ। ਕਹਿੰਦੇ ਕਿਉਂ ਹੋ ਜਾਏਗਾ? ਕਿਉਂਕਿ ਉਹ ਤਾੜੀ ਦੇ ਦਰਖਤ 'ਤੇ ਰੱਬ ਦਾ ਨਾਮ ਲਿਖਿਆ ਗਿਆ। ਮਹਾਰਾਜ ਕਹਿੰਦੇ ਤੁਸੀਂ ਉੱਚੀਆਂ ਕੁੱਲਾਂ ਦਾ ਹੰਕਾਰ ਕਰਦੇ ਹੋ, ਤੁਸੀਂ ਉੱਚੀਆਂ ਜਾਤਾਂ ਦਾ ਹੰਕਾਰ ਕਰਦੇ ਹੋ, ਇਹ ਹੰਕਾਰ ਮਿਟ ਜਾਏਗਾ ਜਦੋਂ ਆਪਣੇ ਮਨ ਉੱਤੇ, ਆਪਣੇ ਦਿਲ ਉੱਤੇ, ਆਪਣੇ ਹਿਰਦੇ ਰੂਪੀ ਕਾਗਜ਼ ਉੱਤੇ ਪਰਮਾਤਮਾ ਦਾ ਜਸ ਲਿਖ ਲਿਆ, ਨਾਮ ਲਿਖ ਲਿਆ, ਭਾਵ ਰੱਬ ਦੇ ਗੁਣ ਗਾਉਣੇ ਸ਼ੁਰੂ ਕਰ ਦਿੱਤੇ। ਇਹ ਸ਼ਬਦ ਨੂੰ ਦੋ ਪੱਖ ਨਾਲ ਲੈ ਸਕਦੇ ਹਾਂ ਆਪਾਂ। ਇੱਕ ਤਾਂ ਗੁਰੂ ਰਵਿਦਾਸ ਮਹਾਰਾਜ ਨੇ ਹੰਕਾਰ ਨੂੰ ਚਕਨਾਚੂਰ ਕੀਤਾ, ਦੂਜਾ ਸਾਨੂੰ ਨਸ਼ਿਆਂ ਤੋਂ ਵਰਜਿਆ ਸਤਿਗੁਰਾਂ ਨੇ। ਇੱਕ ਗੱਲ ਯਾਦ ਰੱਖੋ, ਜਿਹੜੇ ਧਰਮ ਦੇ ਜਾਂ ਸਮਾਜ ਦੇ ਜਾਂ ਕਿਸੇ ਵੀ ਫਿਰਕੇ ਦੇ ਜਿਹੜੇ ਧਾਰਮਿਕ ਆਗੂ ਨੇ ਜਾਂ ਰਾਜਨੀਤਿਕ ਆਗੂ ਨੇ ਜਾਂ ਉਹ ਸਮਾਜਿਕ ਆਗੂ ਨੇ ਜਾਂ ਉਹ ਅੱਜ ਦੇ ਧਾਰਮਿਕ ਗੁਰੂ ਵੀ ਕਿਉਂ ਨਾ ਹੋਣ, ਜੇ ਉਹ ਆਪਣੇ ਸ਼ਰਧਾਲੂਆਂ ਨੂੰ, ਆਪਣੇ ਸੇਵਕਾਂ ਨੂੰ ਨਸ਼ਿਆਂ ਤੋਂ ਨਹੀਂ ਨਾ ਵਰਜਿਤ ਕਰਦੇ ਵੀ ਤੁਸੀਂ ਨਸ਼ੇ ਨਹੀਂ ਪੀਣੇ, ਸੱਚ ਜਾਣਿਓ ਉਹਨਾਂ ਤੱਕ ਨਸ਼ਾ ਖਤਮ ਹੀ ਨਹੀਂ ਹੋ ਸਕਦਾ। ਜੇ ਉਹ ਕਹਿੰਦੇ ਨਹੀਂ ਨਾ ਵੀ ਤੁਸੀਂ ਆਪਣੇ ਸ਼ਰਧਾਲੂਆਂ ਨੂੰ ਨਸ਼ਾ ਨਹੀਂ ਪੀਣਾ, ਨਸ਼ੇ ਨੂੰ ਨਹੀਂ ਹੱਥ ਲਾਉਣਾ, ਜਾਂ ਉਹ ਨਸ਼ੇ ਤੋਂ ਵਰਜਿਤ ਨਹੀਂ ਕਰਦੇ, ਸੱਚ ਜਾਣਿਓ ਉਹਨਾਂ ਤੱਕ ਉਹ ਸਮਾਜ ਕੋਈ ਵੀ ਹੋਵੇ ਉਹ ਨਸ਼ਾ ਮੁਕਤ ਨਹੀਂ ਹੋ ਸਕਦਾ। ਜੇ ਉਹਨਾਂ ਦੇ ਸ਼ਰਧਾਲੂ ਨਸ਼ਿਆਂ ਨੂੰ ਹੱਥ ਲਾਉਂਦੇ ਨੇ, ਨਸ਼ਾ ਪੀਂਦੇ ਨੇ ਅਤੇ ਧਾਰਮਿਕ ਆਗੂ ਨਹੀਂ ਰੋਕਦੇ, ਸਮਾਜਿਕ ਆਗੂ ਨਹੀਂ ਰੋਕਦੇ, ਸੱਚ ਜਾਣਿਓ ਅੱਜ ਨਹੀਂ ਤਾਂ ਕੱਲ੍ਹ ਉਹ ਸਮਾਜ ਦਾ ਸੱਤਿਆਨਾਸ਼ ਹੋਵੇਗਾ ਹੀ ਹੋਵੇਗਾ, ਕਿਉਂਕਿ ਨਸ਼ਾ ਇੱਕ ਐਸੀ ਚੀਜ਼ ਹੈ ਜਿਹੜਾ ਜੀਵਨ ਬਰਬਾਦ ਕਰ ਦਿੰਦੀ ਹੈ। ਇੱਕ ਬੰਦੇ ਨੇ ਆਖਿਆ, ਕਹਿੰਦਾ ਇੱਕ ਛੋਟੀ ਜਿਹੀ ਬੋਤਲ ਹੈ, ਕਹਿੰਦਾ ਮੇਰੇ 10 ਕਿੱਲੇ ਖਾ ਗਈ ਜ਼ਮੀਨ ਦੇ। ਉਹ ਕਹਿੰਦਾ ਬੋਤਲ 10 ਕਿੱਲੇ ਖਾ ਗਈ? ਕਹਿੰਦਾ ਉਹ ਕਿੱਦਾਂ? ਕਹਿੰਦਾ ਮੈਂ ਰੋਜ਼ ਦਾਰੂ ਪੀਣ ਦਾ ਆਦੀ ਹੋ ਗਿਆ ਸੀ। ਕਹਿੰਦਾ ਇੰਨੀ ਦਾਰੂ ਪੀ ਜਾਂਦਾ ਸੀ, ਕਹਿੰਦਾ ਹਜ਼ਾਰਾਂ ਰੁਪਈਏ ਦੀ। ਕਹਿੰਦਾ ਮੈਂ 10-20 ਸਾਲ ਲਗਾਤਾਰ ਦਾਰੂ ਪੀਤੀ ਹੈ। ਕਹਿੰਦਾ ਬਾਅਦ 'ਚ ਪਤਾ ਲੱਗਿਆ ਕਿ ਇਹ ਸ਼ਰਾਬ ਦੀ ਬੋਤਲ ਜਿਹੜੀ ਛੋਟੀ ਜਿਹੀ ਆ, ਮੇਰੇ 10 ਕਿੱਲੇ ਖਾ ਗਈ। ਆਖੋ ਸਤਨਾਮ। ਕਹਿੰਦੀ ਇਕੱਲੇ ਕਿੱਲੇ ਨਹੀਂ ਖਾਧੇ ਜ਼ਮੀਨਾਂ ਦੇ, ਕਹਿੰਦੇ ਫੇਰ? ਕਹਿੰਦੇ ਅੰਧੋ ਗੁਰਦੇ ਵੀ ਖਾ ਗਈ, ਇੱਥੇ ਹੀ ਬਸ ਨਹੀਂ। ਫਿਰ ਕਹਿੰਦੇ ਮੇਰਾ ਪਰਿਵਾਰ, ਬੱਚੇ ਜਿਹੜੇ ਮੇਰੇ ਨਾਲ ਲੜ ਕੇ ਝਗੜ ਕੇ ਚਲੇ ਗਏ ਸਨ, ਉਹਨਾਂ ਨੂੰ ਵੀ ਖਾ ਗਈ। ਇਹ ਸ਼ਰਾਬ ਦੀ ਛੋਟੀ ਜਿਹੀ ਬੋਤਲ ਹੈ। ਅਸੀਂ ਤਾਂ ਕਹਿ ਦਿੰਦੇ ਹਾਂ ਨਾ ਨਸ਼ਾ ਕੋਈ ਗੱਲ ਨਹੀਂ ਜੀ, ਖਾ ਪੀ ਲੈਣਾ ਚਾਹੀਦਾ, ਪਰ ਸਾਡਾ ਬਾਪੂ ਮਨਾ ਕਰਦਾ, ਗੁਰੂ ਰਵਿਦਾਸ ਮਹਾਰਾਜ ਮਨਾ ਕਰਦੇ ਨੇ। ਗੁਰੂ ਰਵਿਦਾਸ ਮਹਾਰਾਜ ਕਹਿੰਦੇ ਉਹ ਮੇਰੇ ਸਮਾਜ ਦੇ ਲੋਕੋ, ਉਹ ਦੁਨੀਆ ਦੇ ਲੋਕੋ, ਨਸ਼ਿਆਂ ਨੂੰ ਹੱਥ ਨਾ ਲਾਇਓ, ਬਰਬਾਦ ਕਰ ਦੇਣਗੇ ਜੀਵਨ ਤੁਹਾਡਾ ਇਹ। ਕਿਉਂਕਿ ਗੁਰੂ ਰਵਿਦਾਸ ਮਹਾਰਾਜ ਆਪਣੇ ਸਮਾਜ ਵਿੱਚ ਵੇਖਦੇ ਨੇ ਤੇ ਕਈ ਪਤਾ ਕੀ ਗੱਲ ਕਹਿਣਗੇ, ਕਹਿੰਦੇ ਜੀ ਅਸੀਂ ਟੈਨਸ਼ਨ ਰਹਿੰਦੀ ਆ ਤਾਂ ਸ਼ਰਾਬ ਪੀਂਦੇ ਹਾਂ, ਤਾਂ ਨਸ਼ਾ ਕਰਦੇ ਹਾਂ। ਤੇ ਫਿਰ ਸਿਆਣੇ ਬੰਦੇ ਕਹਿੰਦੇ ਨੇ ਫਿਰ ਟੈਨਸ਼ਨ ਤਾਂ ਵੀ ਬੀਬੀਆਂ ਨੂੰ ਵੀ ਰਹਿੰਦੀ ਹੈ, ਫਿਰ ਜਿੱਥੇ ਪਊਆ ਖੰਡ ਉਹਨਾਂ ਨੂੰ ਵੀ ਲਿਆ ਦਿਆ ਕਰੋ। ਫਿਰ ਬੱਚਿਆਂ ਨੂੰ ਵੀ ਟੈਨਸ਼ਨ ਰਹਿੰਦੀ ਹੈ ਪੜ੍ਹਾਈ ਦੀ, ਫਿਰ ਕਹਿੰਦੇ ਉਹਨਾਂ ਨੂੰ ਵੀ ਵਧੀਆ ਲਿਆ ਦਿਆ ਕਰੋ, ਉਹਨਾਂ ਨੂੰ ਵੀ ਪਿਲਾ ਦਿਆ ਕਰੋ। ਫਿਰ ਕਹਿੰਦੇ ਉਹਨਾਂ ਲਈ ਨਹੀਂ, ਫਿਰ ਕਹਿੰਦੇ ਤੇਰੇ ਲਈ ਕਿੱਥੋਂ ਆ। ਤੇ ਗੁਰੂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਨਸ਼ਿਆਂ ਨੂੰ ਆਖਿਆ ਵੀ ਅਸੀਂ ਹੱਥ ਲਾਉਣਾ ਤਾਂ ਬੜੀ ਦੂਰ ਦੀ ਗੱਲ ਹੈ, ਦੇਖਣਾ ਤੱਕ ਵੀ ਨਹੀਂ। ਪਰ ਅਸੀਂ ਸਤਿਗੁਰਾਂ ਦੀ ਗੱਲ ਨਹੀਂ ਮੰਨਦੇ, ਅਸੀਂ ਆਪਣੇ ਰਹਿਬਰਾਂ ਦੀ ਗੱਲ ਨਹੀਂ ਮੰਨਦੇ। ਜੇ ਆਹ ਸ਼ਬਦ ਆਪਣੇ ਘਰ ਦੀਆਂ ਦੀਵਾਰਾਂ 'ਤੇ, ਜਿਹੜੀਆਂ ਬੀਬੀਆਂ ਕਹਿੰਦੀਆਂ ਨੇ, ਭੈਣਾਂ ਕਹਿੰਦੀਆਂ ਨੇ, ਸਾਡੇ ਤਾਂ ਜੀ ਘਰ ਦੇ ਵਿੱਚੋਂ ਸ਼ਰਾਬ ਹੀ ਨਹੀਂ ਜਾਂਦੀ ਤੇ ਸ਼ਰਾਬ ਕਰਕੇ ਲੜਾਈ ਝਗੜਾ ਰਹਿੰਦਾ, ਆਹ ਸ਼ਬਦ ਦੀਆਂ ਪੰਕਤੀਆਂ ਨੇ, ਆਹ ਪੂਰਾ ਸ਼ਬਦ ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰ, ਇਹ ਸ਼ਬਦ ਪੂਰਾ ਆਪਣੇ ਘਰ ਦੇ ਵਿੱਚ ਲਾ ਲਓ ਤੇ ਰੋਜ਼ ਪੜ੍ਹਿਆ ਕਰੋ, ਕਦੇ ਤਾਂ ਫਰਕ ਪਏਗਾ ਵੀ ਸਾਡਾ ਬਾਪੂ ਯਾਰ ਜਦੋਂ ਸਵੇਰੇ ਉੱਠਦੇ ਆ, ਅੰਮ੍ਰਿਤ ਵੇਲੇ ਉੱਠਦੇ ਆ, ਰੋਜ਼ ਸਾਡੇ ਮੱਥੇ ਲੱਗਦਾ, ਸਾਨੂੰ ਕਹਿੰਦਾ ਵੀ ਨਾ ਨਸ਼ੇ ਨੂੰ ਹੱਥ ਲਾ, ਨਾ ਸ਼ਰਾਬ ਨੂੰ ਹੱਥ ਲਾ, ਹੋ ਸਕਦਾ ਉਹ ਨਸ਼ਾ ਛੱਡ ਜਾਵੇ। ਆਖੋ ਸਤਨਾਮ। ਪਰ ਬਾਣੀ ਦੀਵਾਰ 'ਤੇ ਲਾਉਣੀ ਪਏਗੀ, ਘਰ ਦੇ ਵਿੱਚ ਲਾਉਣੀ ਪਏਗੀ, ਰੋਜ਼ ਪੜ੍ਹਨੀ ਪਏਗੀ। ਜਿੱਥੇ ਪੜ੍ਹਨੀ ਆ ਉੱਥੇ ਮੰਨਣੀ ਆ, ਕਿਉਂਕਿ ਸੁਣਿਆ ਮੰਨਿਆ ਮਨ ਕੀਤਾ ਭਾਊ। ਸੁਣਨ ਦੇ ਨਾਲ ਮੰਨਣ ਦੇ ਨਾਲ ਫਿਰ ਕਿਤੇ ਪਾਰ ਉਤਾਰਾ ਹੋਣਾ। ਤੇ ਗੁਰੂ ਪਿਆਰਿਓ, ਗੁਰੂ ਰਵਿਦਾਸ ਮਹਾਰਾਜ ਕਹਿੰਦੇ ਭਾਈ ਹੇ ਮੇਰੇ ਸਮਾਜ ਦੇ ਲੋਕੋ, ਨਸ਼ਿਆਂ ਨੂੰ ਹੱਥ ਨਾ ਲਾਇਓ, ਇਹ ਜੀਵਨ ਬਰਬਾਦ ਕਰ ਦੇਣਗੇ। ਭਾਵੇਂ ਕੋਈ ਤੁਹਾਨੂੰ ਧਾਰਮਿਕ ਸਥਾਨਾਂ 'ਤੇ ਜਾ ਕੇ ਉਹ ਜਲ ਲਿਆ ਕੇ ਉਹਦੀ ਸ਼ਰਾਬ ਬਣਾ ਕੇ ਵੀ ਪਿਲਾ ਦੇਵੇ ਨਾ, ਸਤਿਗੁਰ ਕਹਿੰਦੇ ਉਹ ਨਾ ਪੀਓ, ਉਹ ਵੀ ਬਰਬਾਦ ਕਰ ਦਿੰਦੀ ਹੈ। ਤੇ ਗੁਰੂ ਰਵਿਦਾਸ ਮਹਾਰਾਜ ਤਾਂ ਨਸ਼ਿਆਂ ਤੋਂ ਵੀ ਕੱਢਦੇ ਨੇ। ਕਿੰਨੇ ਕੁ ਲੋਕ ਆ ਅਸੀਂ ਜਿਹੜੇ ਕਹਿੰਦੇ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਇਸ ਪੰਕਤੀਆਂ 'ਤੇ ਪਹਿਰਾ ਦਿੱਤਾ, ਇਸ ਬਾਣੀ 'ਤੇ ਪਹਿਰਾ ਦਿੱਤਾ। ਜਿਹੜੇ ਕਹਿੰਦੇ ਅਸੀਂ ਗੁਰੂ ਰਵਿਦਾਸ ਨੂੰ ਮੰਨਦੇ ਹਾਂ, ਉਹਨਾਂ ਨੂੰ ਪੁੱਛੋ ਵੀ ਆਹ ਪੰਕਤੀਆਂ ਮੰਨੀਆਂ ਨੇ ਜਾਂ ਨਹੀਂ। ਆਖੋ ਸਤਨਾਮ। ਜੇ ਇਹ ਪੰਕਤੀਆਂ ਮੰਨ ਲਈਆਂ ਨਾ, ਇਹ ਸ਼ਬਦ ਮੰਨ ਲਿਆ, ਤਾਂ ਸੱਚ ਜਾਣਿਓ ਨਸ਼ਾ ਕਿਸੇ ਵੀ ਪ੍ਰਕਾਰ ਦਾ, ਭਾਵੇਂ ਜਰਦਾ, ਬੀੜੀ, ਤੰਬਾਕੂ, ਕਿਸੇ ਵੀ ਪ੍ਰਕਾਰ ਦਾ ਜਿਹੜਾ ਅੱਜ ਕੱਲ੍ਹ ਚਿੱਟਾ, ਕੋਕੀਨ, ਐਰਾ ਵਗੈਰਾ ਚੱਲਦਾ, ਸਭ ਸਾਡੇ ਘਰਾਂ ਵਿੱਚੋਂ ਖਤਮ ਹੋ ਜਾਏਗਾ। ਇਹ ਹੋਏਗਾ ਹੀ ਤਾਂ ਜੇ ਅਸੀਂ ਗੁਰੂ ਦੀ ਗੱਲ ਮੰਨਾਂਗੇ। ਜੇ ਗੁਰੂ ਦੀ ਗੱਲ ਨਹੀਂ ਨਾ ਮੰਨਾਂਗੇ, ਨਸ਼ਾ ਭਾਵੇਂ ਖਤਮ ਹੋਵੇ ਨਾ ਹੋਵੇ, ਸਾਡਾ ਟੱਬਰ, ਅਸੀਂ, ਸਾਡੇ ਗੁਰਦੇ, ਫੇਫੜੇ ਸਭ ਖਤਮ ਹੋ ਜਾਣਗੇ। ਤੇ ਗੁਰੂ ਰਵਿਦਾਸ ਮਹਾਰਾਜ ਦੋਵੇਂ ਪੱਖਾਂ ਤੋਂ ਇਹ ਸ਼ਬਦ ਵਿੱਚ ਸਾਨੂੰ ਸਮਝਾਉਣਾ ਕਰਦੇ ਨੇ। ਹੁਣ ਕੀ ਕਹਿ ਰਹੇ ਨੇ? ਭਗਤ ਭਗੌਤ ਲਿਖੀਐ ਤਹ ਊਪਰੇ ਪੂਜੀਐ ਕਰ ਨਮਸਕਾਰੰ। ਗੁਰੂ ਰਵਿਦਾਸ ਮਹਾਰਾਜ ਕਹਿੰਦੇ ਉਹ ਜਿਹੜਾ ਤਾੜੀ ਦਾ ਦਰਖਤ ਹੈ ਨਾ, ਉਹਦਾ ਜਦੋਂ ਸੱਕ ਉਤਾਰਿਆ ਜਾਂਦਾ, ਉਹਨੂੰ ਛਿੱਲਿਆ ਜਾਂਦਾ, ਪਾਣੀ ਦੇ ਵਿੱਚ ਘੋਲਿਆ ਜਾਂਦਾ ਤੇ ਲੋਕ ਪੀਂਦੇ ਨੇ, ਉਹਦੇ ਨਾਲ ਨਸ਼ਾ ਚੜ੍ਹ ਜਾਣਾ। ਚੜ੍ਹਦਾ ਨਾ ਨਸ਼ਾ ਤੇ ਫਿਰ ਉਹ ਸਿੱਧੇ ਕੰਮ ਤਾਂ ਕੋਈ ਕਰਦਾ ਨਹੀਂ। ਤੇ ਮਹਾਰਾਜ ਕਹਿੰਦੇ ਇਹ ਵੀ ਨਸ਼ੇ ਛੱਡੋ ਭਾਈ। ਹੁਣ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਜੇ ਉਹ ਦਰਖਤ ਨੂੰ ਛਿੱਲ ਕੇ ਉਹਦਾ ਕਾਗਜ਼ ਬਣਾ ਲਿਆ ਜਾਵੇ, ਉਹਨੂੰ ਕੋਈ ਨਹੀਂ ਪੂਜਦਾ, ਪਰ ਜਦੋਂ ਉਹਦੇ ਉੱਤੇ ਰੱਬੀ ਗੁਣ ਲਿਖ ਦਿੱਤੇ ਜਾਣ, ਰੱਬ ਦੀ ਵਿਚਾਰਧਾਰਾ ਲਿਖ ਦਿੱਤੀ ਜਾਵੇ, ਹਰ ਜਸ ਲਿਖ ਦਿੱਤਾ ਜਾਵੇ, ਸਾਰੇ ਲੋਕ ਨਮਸਕਾਰ ਕਰਦੇ ਨੇ। ਤੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਭਾਈ ਇਹ ਮਨ ਇੱਕ ਕਾਗਜ਼ ਹੈ, ਇਹ ਮਨ ਦੇ ਉੱਤੇ ਹੀ ਹੰਕਾਰ ਹੈ, ਇਹ ਇੱਕ ਤਾੜੀ ਦਾ ਦਰਖਤ ਬਣਿਆ ਹੋਇਆ, ਤਾੜੀ ਦੇ ਪੇਜ ਬਣੇ ਹੋਏ ਨੇ, ਨਸ਼ੇ ਵਾਲੇ ਪੇਜ ਬਣੇ ਨੇ। ਕਿਹੜਾ ਨਸ਼ਾ? ਹੰਕਾਰ, ਉੱਚੀ ਜਾਤ ਦਾ ਨਸ਼ਾ, ਵੱਡੇ ਕੁੱਲ ਦੇ ਵਿੱਚ ਜਨਮ ਲੈਣ ਦਾ ਨਸ਼ਾ, ਧਨ ਦੌਲਤ ਦਾ ਨਸ਼ਾ, ਸੋਹਣੇ ਰੂਪ ਦਾ ਨਸ਼ਾ। ਇਹ ਮਨ ਦੇ ਉੱਤੇ ਨਸ਼ਾ ਚੜ੍ਹਿਆ ਹੋਇਆ। ਇਹ ਜਿਹੜਾ ਮਨ ਰੂਪੀ ਕਾਗਜ਼ ਹੈ ਨਾ, ਮਹਾਰਾਜ ਕਹਿੰਦੇ ਇਹਦੇ ਉੱਤੇ ਰੱਬ ਦਾ ਨਾਮ ਲਿਖ ਦਿਓ, ਇਹਦਾ ਹੰਕਾਰ ਪੁਣੇ ਵਾਲਾ ਨਸ਼ਾ ਹੀ ਖਤਮ ਹੋ ਜਾਏਗਾ। ਇਹ ਸਤਿਗੁਰੂ ਰਵਿਦਾਸ ਮਹਾਰਾਜ ਸਮਝਾਉਣਾ ਕਰਦੇ ਨੇ। ਹੁਣ।